ਤੇ ਵਾਹਿਗੁਰੂ, ਜਿਵੇਂ ਤੁਸੀਂ ਆਪ ਜੀ ਨੇ ਫੁਰਨੇ ਦੀ ਗੱਲ ਕੀਤੀ ਹੈ, ਬਾਬਾ ਜੀ ਫੁਰਨੇ ਸਾਡੇ ਮਨ ਦੇ ਬੁੱਝ ਲੈਂਦੇ ਸੀ। ਇੱਕ ਤੁਸੀਂ ਕੈਨੇਡਾ ਵਾਲੀ ਹਾਂਜੀ।
ਮਨ ਦੇ ਫੁਰਨੇ ਤਾਂ ਇਸ ਤਰ੍ਹਾਂ ਹੈ ਵੀ ਜਿਹੜਾ ਉਹਨਾਂ ਦੇ ਅੱਗੋਂ ਇੱਕ ਵਾਰੀ ਲੰਘ ਜਾਂਦਾ ਸੀ,
ਹੂੰ
ਉਹ ਜਿਵੇਂ ਆਪਾਂ ਕਹਿੰਦੇ ਵੀ ਉਹ ਸਭ ਕੁਛ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕੀ ਭਾਵਨਾ ਹੈ, ਕਿਵੇਂ।
ਹੂੰ
ਹੁਣ ਕਈ ਵਾਰੀ ਘਰੋਂ ਕਈ ਸਰੀਰ ਚੱਲਦੇ ਸੀ, ਉਹ ਇਸ ਤਰ੍ਹਾਂ ਸੋਚਦੇ ਸੀ ਵੀ ਅਸੀਂ ਹੰਸਾਲੀ ਜਾਣਾ, ਫਲਾਣੀ ਜਗ੍ਹਾ ਵੀ ਜਾਣਾ।
ਹੂੰ
ਜਾਂਦਿਆਂ ਨੂੰ ਬਾਬਾ ਜੀ ਉਹਨਾਂ ਨੂੰ ਕਹਿ ਦਿੰਦੇ ਸੀ, ਚੰਗਾ ਭਾਈ ਉੱਥੇ ਵੀ ਜਾ ਆਇਓ।
ਹੂੰ
ਉਹਨਾਂ ਨੂੰ ਐਂ ਲੱਗਦਾ ਸੀ ਬਾਬਾ ਜੀ ਨੇ ਸਾਨੂੰ ਉੱਥੇ ਭੇਜਿਆ। ਉਹ ਇਹ ਨਹੀਂ ਵੀ ਉਹ ਪੜ੍ਹਦੇ ਸੀ ਫੁਰਨਾ।
ਫੁਰਨਾ,
ਹਾਂਜੀ, ਮਤਲਬ ਉਹ ਤਾਂ ਅੰਤਰਜਾਮੀ ਸਨ, ਹੁਣ ਵੀ ਅੰਤਰਜਾਮੀ ਸਦਾ ਹਾਜ਼ਰੀ ਨੇ।
ਠੀਕ ਹੈ ਜੀ। ਹੂੰ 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 ਹੂੰ
ਸਾਧੂ ਕਿਤੇ ਜਾਂਦਾ ਨਹੀਂ, ਉਹਨਾਂ ਦਾ ਆਪਣਾ ਬਚਨ ਹੈ ਵੀ ਸਾਧੂ ਕਿਤੇ ਨਹੀਂ ਜਾਂਦਾ ਹੁੰਦਾ, ਉੱਥੇ ਹੀ ਰਹਿੰਦਾ ਹਮੇਸ਼ਾ।
ਹੂੰ ਹੂੰ
ਇੱਕ ਵਾਰੀ ਲਾਈਨ ਲੱਗੀ ਹੋਈ ਬਹੁਤ ਜ਼ਿਆਦਾ,
ਹੂੰ
ਅਤੇ ਆਪਣੇ ਮਹਾਂਪੁਰਸ਼ਾਂ ਨੇ ਸੋਚਿਆ ਵੀ ਇਹਨਾਂ ਦੇ ਮਨ 'ਚ ਸੀ ਵੀ ਮੈਂ ਬਾਬਾ ਜੀ ਨੂੰ ਬੇਨਤੀ ਕਰਨੀ ਹੈ ਵੀ ਬੱਚੇ ਨਾ ਸ਼ਰਾਰਤਾਂ ਬੜੀਆਂ ਕਰਦੇ ਨੇ,
ਹੂੰ
ਵੀ ਪਰੇਸ਼ਾਨ ਹੋ ਜਾਈਦਾ ਕਈ ਵਾਰੀ।
ਠੀਕ ਹੈ ਜੀ।
ਇਹ ਲਾਈਨ 'ਚ ਖੜ੍ਹੇ ਸੀ ਅਤੇ ਕਹਿੰਦੇ ਅੱਜ ਬਾਬਾ ਜੀ ਨੂੰ ਬੇਨਤੀ ਕਰਨੀ ਓ ਕਰਨੀ ਹੈ।
ਹੂੰ
ਬਾਬਾ ਜੀ ਦੇ ਬੇਨਤੀ ਕਰਨ ਤੋਂ ਪਹਿਲਾਂ ਅੱਗੇ ਇੱਕ ਹੋਰ ਪ੍ਰੇਮੀ ਸੇਮ ਇਹੀ ਬੇਨਤੀ ਕਰ ਰਿਹਾ ਸੀ ਵੀ ਮਹਾਰਾਜ ਜੀ ਭੁਝੰਗੀ ਬਹੁਤ ਤੰਗ ਕਰਦਾ, ਵੀ ਅਸੀਂ ਤਾਂ ਬੜੇ ਤੰਗ ਆ ਉਹ ਤੋਂ, ਸ਼ਰਾਬ ਪਤਾ ਨਹੀਂ ਕੀ ਇਸ ਤਰ੍ਹਾਂ ਦਾ ਕੋਈ ਬਚਨ ਸੀ।
ਹੂੰ ਹੂੰ
ਉਹ ਭਾਈ ਕਹਿੰਦੇ ਕਰਦੇ ਹੀ ਹੁੰਦੇ ਐ, ਆਪ ਹੀ ਹਟ ਜਾਂਦੇ ਐ, ਆਪ ਹੀ ਹਟ ਜਾਂਦੇ। ਬਾਬਾ ਜੀ ਕਹਿੰਦੇ ਮੈਂ ਸੋਚਿਆ ਵੀ ਮੈਂ ਇਹ ਤਾਂ ਮੈਂ ਘਰੋਂ ਸੋਚ ਕੇ ਆਇਆ ਸੀ,
ਹੂੰ
ਬਾਬਾ ਜੀ ਦਾ ਬਚਨ ਕਿਸੇ ਜ਼ਰੀਏ ਉਹ ਪਹਿਲਾਂ ਹੀ ਕਰ ਰਹੇ ਸੀ ਅੱਗੇ ਜਾਂਦਿਆਂ ਨੂੰ।
ਇਹਨੂੰ ਪਹਿਲੀ ਗੱਲ ਸੀ। ਹੂੰ
ਇਸ ਤਰ੍ਹਾਂ ਦੀਆਂ ਬੜੀਆਂ ਘਟਨਾਵਾਂ ਮੈਂ ਪਹਿਲਾਂ ਵੀ ਇੱਕ ਦੋ ਇੰਟਰਵਿਊਜ਼ ਦੇ ਵਿੱਚ ਦੱਸਿਆ ਵੀ ਉਹ ਤਾਂ
ਹੂੰ
ਮਤਲਬ ਜਿਹੜਾ ਬੰਦਾ ਪਹਿਲੀ ਵਾਰੀ ਵੀ ਉਹਨਾਂ ਨੂੰ ਮਿਲਦਾ ਸੀ ਜਾ ਕੇ, ਉਹਦਾ ਵੀ ਅਗਲਾ ਪਿਛਲਾ ਸਭ ਕੁਛ ਦਾਦਿਆਂ ਪੜਦਾਦਿਆਂ ਤੱਕ ਦੱਸ ਦਿੰਦੇ ਸੀ, ਤੁਹਾਡਾ ਦਾਦਾ ਐਂ ਕਰਦਾ ਹੁੰਦਾ ਤਾਂ ਐਂ ਕਰਦਾ।
ਹੂੰ ਹੂੰ
ਉਹ ਇਸ ਤਰ੍ਹਾਂ ਦੇ ਵੀ ਬਚਨ ਬੜੇ ਹੈਗੇ ਨੇ। ਪਰ ਆਪਾਂ ਇੱਥੇ ਕਿਉਂਕਿ ਔਨਲਾਈਨ ਜਾਣੀ ਹੈ ਗੱਲ ਸਾਰੀ, ਨੈੱਟ 'ਤੇ ਜਾਣੀ ਹੈ, ਕੱਲ੍ਹ ਨੂੰ ਅਗਲਾ ਕਹਿੰਦਾ ਵੀ ਇਹਦਾ ਸਬੂਤ ਦਿਓ।
ਠੀਕ ਹੈ। ਹੂੰ
ਹੁਣ ਹਜ਼ਾਰਾਂ ਸੰਗਤਾਂ ਉੱਥੇ ਹੁੰਦੀਆਂ ਸੀ, ਹਜ਼ਾਰਾਂ ਨਾਲ ਘਟਦੀਆਂ, ਹੁਣ ਹਜ਼ਾਰਾਂ ਦੇ ਨਾਲ ਤਾਂ ਨਹੀਂ ਆਪਾਂ ਜਾ ਸਕਦੇ ਜਾਂ ਉਹਨਾਂ ਦਾ ਕੰਟੈਕਟ ਤਾਂ ਨਹੀਂ ਲੈ ਸਕਦੇ।
ਹਾਂਜੀ ਬਿਲਕੁਲ। ਹੂੰ ਹੂੰ
ਸੋ ਘਟਨਾਵਾਂ ਤਾਂ ਬਹੁਤ ਨੇ, ਪਰ ਆਪਾਂ ਉਹੀ ਕਰਨੀਆਂ ਜਿਨ੍ਹਾਂ ਨੂੰ ਆਪਾਂ ਦੱਸ ਸਕੀਏ ਵੀ ਹਾਂ ਵੀ ਉਹਨੂੰ ਪੁੱਛ ਲਓ, ਉਹਨੂੰ ਪੁੱਛ ਲਓ ਜਾ ਕੇ।
ਠੀਕ ਹੈ ਜੀ। ਹੂੰ ਠੀਕ ਹੈ।
ਹਾਂ, ਇਸ ਤਰ੍ਹਾਂ ਦੇ ਬੇਅੰਤ ਨੇ।
ਹੂੰ
ਹਾਂਜੀ, ਬਾਬਾ ਜੀ ਸਾਹਿਬ ਦੇ ਜਿਹੜੇ ਗੱਡੀ ਚਲਾਉਂਦੇ ਨੇ, ਹੁਣ ਵੀ ਸੰਤ ਪਰਮਜੀਤ ਸਿੰਘ ਜੀ ਨਾਲ ਉਹੀ ਗੱਡੀ ਚਲਾਉਂਦੇ ਨੇ, ਭਾਈ ਹਰੀ ਸਿੰਘ ਜੀ।
ਠੀਕ ਹੈ।
ਇਹ ਗੋਬਿੰਦਗੜ੍ਹ ਟੈਕਸੀ ਚਲਾਉਂਦੇ ਹੁੰਦੇ ਸੀ ਪਹਿਲਾਂ।
ਠੀਕ ਹੈ। ਸੰਤ ਬਾਬਾ ਹਰੀ ਸਿੰਘ ਜੀ।
ਹਾਂ, ਬਾਬਾ ਹਰੀ ਸਿੰਘ ਜੀ ਜਿਹੜੇ ਮਹਾਂਪੁਰਸ਼ਾਂ ਦੇ, ਹਾਂਜੀ, ਗੱਡੀ ਚਲਾਉਂਦੇ ਡਰਾਈਵਰ ਜਿਹੜੇ।
ਠੀਕ ਹੈ ਜੀ। ਦੇ ਡਰਾਈਵਰ। ਠੀਕ ਹੈ।
ਅਤੇ 1989 ਦੇ ਵਿੱਚ ਇਹਨਾਂ ਦੀ ਸ਼ਾਦੀ ਹੋਈ ਬਾਰਨ ਪਿੰਡ, ਆਹ ਜਿਹੜਾ ਬਾਰਨ ਆਪਣੇ ਇੱਥੇ।
ਅੱਛਾ, ਹਾਂਜੀ, ਨਾਲ ਹੀ ਆਪਣੇ ਪਟਿਆਲੇ।
ਇਹ ਉਸ ਤੋਂ ਪਹਿਲਾਂ ਕਦੇ ਮਹਾਂਪੁਰਸ਼ਾਂ ਨੂੰ ਨਹੀਂ ਮਿਲੇ, ਹੰਸਾਲੀ ਵਾਲਿਆਂ ਨੂੰ ਕਦੇ ਵੀ।
ਹੂੰ।
ਹੰਸਾਲੀ ਦੇ ਅੱਗੋਂ ਲੰਘ ਜਾਂਦੇ ਸੀ ਤਾਂ ਕਦੇ ਨਮਸਕਾਰ ਕਰਨ ਵੀ ਨਹੀਂ ਸੀ ਗਏ।
ਹੂੰ।
2 ਮਹੀਨੇ ਬਾਅਦ ਇਹਨਾਂ ਦੇ ਜਿਹੜੇ ਘਰੋਂ ਸੀ ਬੀਬੀ ਜੀ, ਉਹ ਆਪਣੇ ਪੇਕੇ ਆਏ, ਇੱਥੇ ਢਿੱਲੇ ਹੋ ਗਏ ਉਹ।
ਹੂੰ।
ਉਹਨਾਂ ਨੂੰ ਕੋਈ ਪ੍ਰੋਬਲਮ ਹੋ ਗਈ, ਮਿਰਗੀ ਪੈਣ ਲੱਗ ਗਈ ਜਾਂ ਹੋਰ ਵੀ ਕੋਈ, ਤਾਂ ਇਹ ਬਹੁਤ ਪਰੇਸ਼ਾਨ ਹੋ ਗਏ। ਫਿਰ ਇੱਕ ਦਿਨ ਅਚਾਨਕ ਹੀ ਉਹ ਰਾਤ ਨੂੰ ਨਾ ਉੱਠ ਕੇ ਬੋਲਣ ਲੱਗ ਗਏ ਮਾਤਾ ਜੀ ਵੀ ਇਹ ਬਾਬਾ ਹਰੀ ਸਿੰਘ ਦੇ ਘਰੋਂ ਵੀ ਮੈਨੂੰ ਹੰਸਾਲੀ ਲੈ ਕੇ ਜਾਓ, ਮੈਂ ਉੱਥੇ ਹੰਸਾਲੀ ਜਾਣਾ ਬਾਬਾ ਜੀ ਕੋਲ।
ਹੂੰ।
ਹੁਣ ਜਿਹੜੇ ਭਾਈ ਹਰੀ ਸਿੰਘ ਜੀ ਸੀ, ਇਹ ਕਦੇ ਹੰਸਾਲੀ ਗਏ ਨਹੀਂ ਸੀ। ਕਹਿੰਦੇ ਨਾ ਮੈਂ ਇਹਦੇ ਕੋਲ ਕਦੇ ਹੰਸਾਲੀ ਵਾਲੇ ਬਾਬਾ ਜੀ ਦੀ ਗੱਲ ਕੀਤੀ ਹੈ,
ਹੂੰ।
ਕਦੇ ਜ਼ਿਕਰ ਵੀ ਨਹੀਂ ਕੀਤਾ, ਨਾ ਮੈਂ ਕਦੇ ਲੈ ਕੇ ਗਿਆ, ਵੀ ਇਹਨੂੰ ਕਿਵੇਂ ਪਤਾ ਲੱਗ ਗਿਆ?
ਹੂੰ।
ਔਰ ਪੇਕੇ ਪਰਿਵਾਰ ਵੀ ਨਹੀਂ ਸੀ ਉਹਨਾਂ ਦਾ ਜਾਂਦਾ।
ਹਾਂਜੀ।
ਉਹ ਇਸ ਗੱਲ ਤੋਂ ਥੋੜ੍ਹੇ ਜਿਹੇ ਹੈਰਾਨ ਹੋਏ। ਸਵੇਰੇ ਉਹਨਾਂ ਨੇ ਆਪਣੀ ਮਾਤਾ ਨੂੰ ਦੱਸਿਆ। ਫਿਰ ਉਹ ਇੱਕ ਸ਼ਾਇਦ ਉਹ ਕੋਈ ਮਾਤਾ ਜੀ ਸੀ, ਉਹਨਾਂ ਦੇ ਪਿੰਡ ਦੇ ਹੀ ਸੀ, ਉਹਨਾਂ ਨੂੰ ਨਾਲ ਲੈ ਕੇ ਹੰਸਾਲੀ ਆਏ।
ਹੂੰ।
ਜਦੋਂ ਆਏ ਤਾਂ ਆਉਂਦੇ ਹੀ ਮਹਾਂਪੁਰਸ਼ਾਂ ਨੇ ਬਚਨ ਕੀਤਾ, ਆ ਗਏ ਭਾਈ? ਤੇ ਭਾਈ ਹਰੀ ਸਿੰਘ ਜੀ ਕਹਿੰਦੇ ਮੈਂ ਅੱਗੋਂ ਆਇਆ, ਹਾਂਜੀ ਮਹਾਰਾਜ ਜੀ ਆ ਗਏ, ਵੀ ਜਿਸ ਤਰ੍ਹਾਂ ਪਹਿਲਾਂ ਹੀ ਜਾਣਦੇ ਹੁੰਦੇ ਇੱਕ ਦੂਜੇ ਨੂੰ।
ਹੂੰ।
ਕਹਿੰਦੇ ਫਿਰ ਦੱਸਿਆ ਵੀ ਮਹਾਰਾਜ ਇਹ ਢਿੱਲੇ ਹੋ ਗਏ। ਕਹਿੰਦੇ ਇਹਨਾਂ ਨੂੰ ਕੁੰਭ ਦਾ ਜਲ ਛਕਾਓ, ਜਿਹੜਾ ਕੁੰਭ ਦਾ ਜਲ ਹੁੰਦਾ ਨਾ ਦਰਬਾਰ ਸਾਹਿਬ ਚੋਂ ਲਿਆ ਕੇ। ਕਹਿੰਦੇ ਮਹਾਰਾਜ ਪਾਣੀ ਤਾਂ ਇਹਦੇ ਅੰਦਰ ਲੰਘਦਾ ਨਹੀਂ। ਉਹ ਕੋਈ ਨਾ ਭਾਈ, ਕਹਿੰਦੇ ਛਕਾ ਦਿਓ ਤੁਸੀਂ।
ਹੂੰ।
ਉਹਨਾਂ ਨੇ ਜਲ ਛਕਾਇਆ ਤਾਂ ਛਕ ਲਿਆ, ਬਿਲਕੁਲ ਠੀਕ ਹੋ ਗਏ। ਉਹਨਾਂ ਨੂੰ ਸਰੀਰ ਸ਼ਾਂਤ ਹੋ ਗਿਆ ਉੱਥੇ, ਬਿਲਕੁਲ ਤਕਲੀਫ ਹਟ ਗਈ।
ਹੂੰ। ਹੂੰ।
ਸ਼ਾਮ ਤੱਕ ਰਹੇ। ਮਹਾਂਪੁਰਸ਼ ਕਹਿੰਦੇ ਕੱਲ੍ਹ ਨੂੰ ਫੇਰ ਆਇਓ। ਇਹ ਸਿਲਸਿਲਾ ਮੇਰੇ ਖਿਆਲ ਕਈ ਦਿਨ ਚੱਲਦਾ ਰਿਹਾ।
ਹੂੰ।
ਰੋਜ਼ ਮਹਾਂਪੁਰਸ਼ ਉਹਨਾਂ ਨੂੰ ਬੁਲਾਉਂਦੇ ਰਹੇ, ਆਇਓ ਆਇਓ। ਫਿਰ ਇੱਕ ਦਿਨ ਬਾਬਾ ਜੀ ਸਾਹਿਬ ਉਹਨਾਂ ਨੂੰ ਕਹਿਣ ਲੱਗੇ
ਹੂੰ।
ਵੀ ਭਾਈ ਹਰੀ ਸਿੰਘ ਕੰਮ ਕੀ ਕਰਦਾ ਹੁੰਦਾ?
ਹੂੰ।
ਕਹਿੰਦੇ ਮਹਾਰਾਜ ਗੋਬਿੰਦਗੜ੍ਹ ਟੈਕਸੀ ਚਲਾਉਂਦੇ ਹਾਂ। ਕਹਿੰਦੇ ਭਾਈ ਤੂੰ ਫਿਰ ਸਾਡੀ ਗੱਡੀ ਚਲਾਉਣ ਲੱਗ ਜਾ।
ਹੂੰ।
ਉਹ ਕਹਿੰਦੇ ਜੀ ਮੈਂ ਸੱਤ ਬਚਨ ਕਹਿ ਕੇ ਫਿਰ ਮਹਾਂਪੁਰਸ਼ਾਂ ਦੇ ਨਾਲ 1990 ਤੋਂ ਲੈ ਕੇ
ਹੂੰ। ਅੱਛਾ ਜੀ।
ਤੇ 2015 ਤੱਕ ਤਾਂ ਵੱਡੇ ਮਹਾਂਪੁਰਸ਼ਾਂ ਨਾਲ ਉਹਨਾਂ ਨੇ ਗੱਡੀ ਚਲਾਈ ਹੈ, ਤਾਂ ਹੁਣ ਵੀ ਸੰਤ ਬਾਬਾ ਪਰਮਜੀਤ ਸਿੰਘ ਜੀ ਨਾਲ ਉਹ ਗੱਡੀ ਚਲਾਉਂਦੇ ਨੇ।
ਹੂੰ। ਹੂੰ।
ਤਾਂ ਇਸ ਤਰ੍ਹਾਂ ਉਹਨਾਂ ਦੇ ਦੇਖ ਲਓ ਵੀ ਜਿਹੜਾ ਰੋਗ ਸੀ ਉਹ ਇੱਕ ਮਹਾਂਪੁਰਸ਼ਾਂ ਨੇ ਦ੍ਰਿਸ਼ਟੀ ਨਾਲ ਹੀ ਕਹਿ ਲਓ, ਕੁੰਭ ਦੇ ਜਲ ਛਕਾਉਣ ਨਾਲ ਹੀ ਉਹ ਠੀਕ ਹੋ ਗਿਆ ਉਹਨਾਂ ਦਾ।
ਹੂੰ। ਠੀਕ ਆ। ਹੂੰ।
ਫਿਰ ਉਹਨਾਂ ਦੇ ਘਰ ਬੱਚਿਆਂ ਦਾ ਜਨਮ ਹੋਇਆ।
ਹੂੰ।
ਜਦੋਂ ਹੋਣਾ ਸੀ ਉਹਨਾਂ ਦੀ ਲੜਕੀ ਦਾ ਜਨਮ, ਉਸ ਤੋਂ ਪਹਿਲਾਂ ਹੀ ਮਹਾਂਪੁਰਸ਼ਾਂ ਨੇ ਕਿਹਾ ਭਾਈ ਹਰੀ ਸਿੰਘ ਨੂੰ ਵੀ ਤੂੰ 2 ਦਸਤਾਰਾਂ 1.25 5.25 ਮੀਟਰ ਦੀਆਂ F74 ਮਲਮਲ ਦੀਆਂ, ਇੱਕ ਪੂਰਾ ਥਾਨ ਲੈ ਕੇ ਆਉਣਾ।
ਹੂੰ। ਠੀਕ ਹੈ ਜੀ।
ਉਹਨਾਂ ਨੇ ਲਿਆ ਕੇ ਉੱਥੇ ਰੱਖ ਲਿਆ ਘਰ।
ਹੂੰ।
ਤਾਂ ਬਾਬਾ ਜੀ ਤੋਂ ਨਾ ਡੇਟ ਲੈਣੀ ਪੈਂਦੀ ਸੀ ਕਈ ਕਈ ਦਿਨ ਪਹਿਲਾਂ, ਕਿਉਂਕਿ ਸੰਗਤਾਂ ਦੇ ਘਰ ਇੱਕ ਦਿਨ ਵਿੱਚ 10-10 ਘਰਾਂ ਦੇ ਵਿੱਚ ਵੀ ਚਰਨ ਪਾਉਣ ਜਾਂਦੇ ਸੀ।
ਅੱਛਾ ਜੀ।
ਇੰਨੀ ਉਹਨਾਂ ਕੋਲ ਸੰਗਤ ਦੀ ਉਹ ਹੁੰਦੀ ਸੀ, ਰੁਝੇਵਾਂ ਹੁੰਦਾ ਸੀ। ਭਾਈ ਹਰੀ ਸਿੰਘ ਜੀ ਨੇ ਪਹਿਲਾਂ ਹੀ ਡੇਟ ਲੈ ਲਈ ਵੀ ਮੇਰੇ ਘਰ ਵਿੱਚ ਖੁਸ਼ੀਆਂ ਹੋਣੀਆਂ ਤਾਂ ਬਾਬਾ ਜੀ ਦੇ ਚਰਨ ਪਾਉਣੇ ਨੇ।
ਹੂੰ।
ਪਰ ਜਦੋਂ ਦਿਨ ਨੇੜੇ ਆਇਆ, ਉਹਨਾਂ ਦੇ ਵਾਈਫ ਥੋੜ੍ਹੇ ਜਿਹੇ ਢਿੱਲੇ ਹੋ ਗਏ। ਉਹਨਾਂ ਨੇ ਸੋਚਿਆ ਵੀ ਸੇਵਾ ਨਹੀਂ ਕਰ ਸਕਣੀ ਇਹਨੇ, ਤਾਂ ਮੈਂ ਡੇਟ ਬਦਲ ਲੈਂਦਾ ਬਾਬਾ ਜੀ ਨੂੰ ਕਹਿ ਕੇ। ਤਾਂ ਦੇਖੋ ਮਹਾਂਪੁਰਸ਼ ਪ੍ਰੇਮ ਵਸ ਉਹਨਾਂ ਨੂੰ ਕਹਿੰਦੇ ਹਰੀ ਸਿੰਘ ਪਾਣੀ ਤਾਂ ਪਿਲਾ ਦੇਗਾ ਘਰ ਗਏ ਨੂੰ, ਤੂੰ ਸਾਨੂੰ ਪਾਣੀ ਪਿਲਾ ਕੇ ਤਾਂ ਮੋੜ ਸਕਦਾ ਹੈ।
ਹੂੰ।
ਕਹਿੰਦੇ ਸੱਤ ਵਚਨ ਮਹਾਰਾਜ, ਆਉਣਾ ਜ਼ਰੂਰ ਆ। ਉਹ ਫਿਰ ਆਏ। ਚਲੋ ਉਹਨਾਂ ਦੇ ਘਰ ਫਿਰ ਲੜਕੀ ਦਾ ਜਨਮ ਹੋਇਆ। ਉਹਨਾਂ ਦਾ ਨਾਮ ਵੀ ਬਾਬਾ ਜੀ ਨੇ ਆਪ ਹੀ ਰੱਖਿਆ। ਪਹਿਲਾਂ ਬਿਕਰਮਜੀਤ ਕੌਰ ਰੱਖਿਆ ਸੀ, ਫਿਰ ਮਨਪ੍ਰੀਤ ਕੌਰ ਨਾਮ ਰੱਖ ਦਿੱਤਾ।
ਹੂੰ।
ਅਤੇ ਫਿਰ ਉਹ ਦਸਤਾਰਾਂ ਮੰਗਾ ਲਈਆਂ
ਠੀਕ ਹੈ ਜੀ।
F74 ਮਲਮਲ ਦੀ।
ਹੂੰ।
ਇੱਕ ਤਾਂ ਆਪਣੇ ਵਾਸਤੇ ਮੰਗਾਈ ਸੀ, ਇੱਕ ਸੰਤ ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲੇ, ਉਹ ਵੀ ਨਾਲ ਹੀ ਗਏ ਸਨ।
ਹੂੰ। ਅੱਛਾ ਜੀ।
ਇੱਕ ਸੰਤ ਬਾਬਾ ਮਹਿੰਦਰ ਸਿੰਘ ਜੀ ਧਿਆਨੂ ਮਾਜਰੇ ਵਾਲੇ।
ਧੰਨਵਾਦ।
ਦੋਨਾਂ ਨੇ ਆਪ ਤਾਂ ਦਸਤਾਰਾਂ 1.25 5.25 ਮੀਟਰ ਸਜਾ ਲਈਆਂ। ਬਾਬਾ ਜੀ ਕਹਿੰਦੇ ਭਾਈ ਧਿਆਨੂ ਮਾਜਰੇ ਵਾਲਿਆਂ ਨੂੰ ਕਹੋ ਪੂਰਾ ਥਾਨ ਸਜਾਉਣਾ।
ਹੂੰ।
ਥਾਨ 'ਚ ਬਹੁਤ ਲੰਮਾ ਹੁੰਦਾ ਕੱਪੜਾ, ਜ਼ਿਆਦਾ ਦਸਤਾਰ ਹੁੰਦੀ, ਉਹ ਦਸਤਾਰ ਵੱਡੀ ਹੋ ਜੇ ਕਰੇ।
ਹੂੰ। ਹੂੰ। ਹੂੰ।
ਬਾਬਾ ਜੀ ਧਿਆਨੂ ਮਾਜਰੇ ਵਾਲੇ, ਉਹ ਭਾਈ ਇਹ ਤਾਂ ਮੁੱਕਦੀ ਹੋਈ ਨਹੀਂ, ਇਹ ਤਾਂ ਮੁੱਕਦੀ ਨਹੀਂ।
ਹੂੰ।
ਫਿਰ ਮਹਾਂਪੁਰਸ਼ ਬਹੁਤ ਹੱਸਣ ਕਰਨ,
ਹੂੰ।
ਚਿਹਰੇ 'ਤੇ ਕੱਪੜਾ ਰੱਖ ਕੇ। ਉਹਨਾਂ ਦੀ ਲੀਲਾ ਸੀ, ਪ੍ਰੇਮ ਸੀ ਆਪਸ 'ਚ ਉਹਨਾਂ ਦਾ।
ਹੂੰ।
ਇਹ ਸਾਧੂ, ਤਿੰਨ ਸਾਧੂ ਇਕੱਠੇ ਹੀ ਬਹੁਤ ਘਰਾਂ 'ਚ ਚਰਨ ਪਾਉਂਦੇ ਰਹੇ ਨੇ, ਸੰਤ ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲੇ ਅਤੇ ਸੰਤ ਬਾਬਾ ਮਹਿੰਦਰ ਸਿੰਘ ਜੀ ਧਿਆਨ ਮਾਜਰੇ ਵਾਲੇ।
ਹੂੰ। ਠੀਕ ਹੈ ਜੀ। ਹੂੰ।
ਹਾਂਜੀ, ਉਹ ਫਿਰ ਉਹ ਮਤਲਬ ਉਹਨਾਂ ਦੇ ਕਿਰਪਾ ਕੀਤੀ ਉਹਨਾਂ ਨੇ, ਬੱਚੀ ਦਾ ਜਨਮ ਹੋਇਆ।
ਹੂੰ। ਹੂੰ।
ਉਸ ਤੋਂ ਉਸੇ 3 ਘੰਟੇ ਦੇ ਵਿੱਚ ਵਿੱਚ ਬਾਬਾ ਜੀ ਉਹਨਾਂ ਦੇ ਕੋਲ ਪਹੁੰਚ ਗਏ ਸੀ ਉੱਥੇ ਆਪਣੇ ਆਪ। ਹਾਂਜੀ ਹਾਂ।